ਜੋ ਕੱਲ ਦਾ 에피ਸੋਡ ਹੋਇਆ ਕੱਲ ਦਾ ਦਿਨ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ ਨਾਲ ਲਿਖਿਆ ਜਾਵੇਗਾ ਕਿਉਂਕਿ ਕੱਲ ਸ਼੍ਰੋਮਣੀ ਕਮੇਟੀ ਦੀ ਅੰਤਰੰਕ ਕਮੇਟੀ ਨੇ ਦੋ ਜਥੇਦਾਰ ਸਿੰਘ ਸਾਹਿਬ ਗਿਆਨੀ ਰਘੂबीर ਸਿੰਘ ਜੀ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਦੋਨਾਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਫਾਰਗ ਕਰ ਦਿੱਤਾ ਹੈ ਜੋ ਕਿ ਬਹੁਤ ਨਿੰਦਣਯੋਗ ਗੱਲ ਹੈ ਇਸੇ ਤਰ੍ਹਾਂ 26 ਦਿਨ ਪਹਿਲਾਂ ਸਿੰਘ ਸਾਹਿਬ ਗਿਆਨੀ ਹਰਪੀਤ ਸਿੰਘ ਜੀ ਨੂੰ ਵੀ ਇਹਨਾਂ ਨੇ ਬੇਇੱਜ਼ਤ ਕਰਕੇ ਇਸੇ ਤਰ੍ਹਾਂ ਉਹਨਾਂ ਦੇ ਅਹੁਦੇ ਤੋਂ ਫ਼ਾਰਕ ਕੀਤਾ ਜੋ ਕਿ ਬਹੁਤ ਹੀ ਮੰਦ ਭਾਗੀ ਗੱਲ ਹੈ ਮੈਂ ਇਸ ਘਟਨਾ ਦੀ ਪੁਰਜ਼ੋਰ ਨਿੰਦਿਆ ਕਰਦਾ ਨਿਖੇਧੀ ਕਰਦਾ ਹਾਂ ਅਤੇ ਮੈਂ ਆਪਣੇ ਅਕਾਲੀ ਦਲ ਵੱਲੋਂ ਜੋ ਮੈਨੂੰ ਮੇਰੇ ਕੋਲ ਉਹਦੇ ਸਿਗੇ ਉਹਨਾਂ ਸਾਰਿਆਂ ਉਹਦਿਆਂ ਤੋਂ ਮੈਂ ਅਸਤੀਫਾ ਦਿੰਦਾ ਹਾਂ ਅਤੇ ਜੋ ਵੀ ਇਹ ਅਕਾਲੀ ਦਲ ਹੁਣ ਗਲਤ ਕੰਮ ਕਰ ਰਿਹਾ ਹੈ ਮੈਂ ਚਾਹੁੰਨਾ ਕਿ ਇਹਨਾਂ ਨੂੰ ਪ੍ਰਮਾਤਮਾ ਸਮੱਤ ਬਖਸ਼ੇ ਕਿ ਬਹੁਤ ਕੁਝ ਹੋ ਗਿਆ ਹੁਣ ਤੁਸੀਂ ਬਸ ਕਰੋ ਅਤੇ ਅਕਾਲੀ ਦਲ ਨੂੰ ਸਹੀ ਤਰੀਕੇ ਨਾਲ ਇਹਦੀ ਭਰਤੀ ਕਰੋ ਸਹੀ ਤਰੀਕੇ ਨਾਲ ਪ੍ਰਧਾਨ ਚੁਣੋ ਇਸ ਤਰ੍ਹਾਂ ਦਾ ਚੁਣਿਆ ਗਿਆ ਪ੍ਰਧਾਨ ਬਹੁਤਾ ਚਿਰ ਨਹੀਂ ਰਹੇਗਾ ਬਿਲਕੁਲ ਕਿਸ ਤਰ੍ਹਾਂ ਦੇਖਦੇ ਹੋ 2 ਦਸੰਬਰ ਦਾ ਜਿਹੜਾ ਫੈਸਲਾ ਸੀ ਹੁਕਮਨਾਮਾ ਸੀ ਉਹਨੂੰ ਲਾਗੂ ਨਹੀਂ ਕੀਤਾ ਗਿਆ 7 ਮੈਂਬਰੀ ਕਮੇਟੀ ਦਾ ਗਠਨ ਨਹੀਂ ਕੀਤਾ ਗਿਆ ਜਿਸ ਦੇ ਵਿੱਚੋਂ ਦੋ ਨਾਂ ਦੋ ਆਗੂਆਂ ਵੱਲੋਂ ਅਸਤੀਫੇ ਦਿੱਤੇ ਗਏ 5 ਮੈਂਬਰੀ ਕਮੇਟੀ ਜਿਹੜੀ ਭਰਤੀ ਹੋਣੀ ਸੀ ਅਕਾਲੀ ਦਲ ਦੀ ਉਸ ਨੂੰ ਲੈ ਕੇ ਜਨ ਕਿਤੇ ਜੱਜੇਦਾਰ ਨੂੰ ਤੋੜਿਆ ਗਿਆ 2 ਦਸੰਬਰ ਦਾ ਜੋ ਫੈਸਲਾ ਹੋਇਆ ਸੀਗਾ ਉਹ ਇੱਕ ਇਤਿਹਾਸਿਕ ਫੈਸਲਾ ਸੀਗਾ ਇਹਨਾਂ ਸਾਰਿਆਂ ਲੀਡਰਾਂ ਨੇ ਆਪਣੀਆਂ ਗਲਤੀਆਂ ਮੰਨੀਆਂ ਗਲਤੀਆਂ ਦੇ ਮੁਤਾਬਕ ਸਿੰਘ ਸਹਿਬਾਨ ਨੇ ਇਹਨਾਂ ਨੂੰ ਸਜ਼ਾ ਲਈ ਇਹਨਾਂ ਨੇ ਉਹ ਸਜ਼ਾ ਵੀ ਭੁਗਤੀ 100 ਘੰਡਾ ਵੀ ਖਾ ਲਿਆ ਤੇ 170 ਵੀ ਖਾ ਲਿਆ ਤੇ ਬਾਕੀ ਰਹੀ ਜੋ ਸੱਤ ਮੈਂਬਰੀ ਕਮੇਟੀ ਬਣਾਈ ਸੀ ਉਹਦੇ ਉੱਪਰ ਅਮਲ ਨਹੀਂ ਕੀਤਾ ਇਹਨਾਂ ਨੇ ਆਪਣੇ ਆਪ ਪਰਚੀਆਂ ਕੱਟ ਕੇ ਬੋਕਸ ਭਰਤੀ ਕਰਕੇ ਉਹ ਇਹ ਤੁਸੀਂ ਸਾਰੇ ਦੇਖ ਰਹੇ ਹੋ ਬੋਕਸ ਭਰਤੀ ਕੀਤੀ ਜੇ ਕਰ ਰਹੇ ਨੇ ਪਹਿਲਾਂ ਵੀ ਕਰੀ ਹੈ ਅਤੇ ਕਰਦੇ ਜਾ ਰਹੇ ਨੇ ਹਾਂ ਬਿਲਕੁਲ ਜਿਹੜੀ ਹੁਣ 5 7 ਸੱਤਾਂ ਤੋਂ ਪੰਜ ਮੈਂਬਰੀ ਕਮੇਟੀ ਰਹਿ ਚੁੱਕੀ ਆ ਕਿ ਹੁਣ ਉਹ ਨਵੇਂ ਸਿਰੇ ਤੋਂ ਭਰਤੀ ਸ਼ੁਰੂ ਕਰਨਗੇ ਅਕਾਲੀ ਦਲ ਦੀ ਇਸ ਤਰ੍ਹਾਂ ਹੋਊਗਾ ਅਗਲਾ ਸਟੈਪ ਕੀ ਹੋਊਗਾ ਉਹ ਜੋ ਪੰਜ ਮੈਂਬਰੀ ਕਮੇਟੀ ਰਹਿ ਗਈ ਉਹ ਹੁਣ ਨਵੇਂ ਸਿਰੇ ਤੋਂ ਭਰਤੀ ਸ਼ੁਰੂ ਕਰ ਰਹੀ ਹੈ ਅਤੇ ਲੋਕ ਵੱਧ ਚੜ ਕੇ ਉਹ ਪਰਚੀ ਕਟਾਉਣਗੇ ਅਤੇ ਮੈਂਬਰਸ਼ਿਪ ਭਰਤੀ ਕਰਨਗੇ ਜਿਹਦੇ ਨਾਲ ਕਿ ਇੱਕ ਵਧੀਆ ਅਕਾਲੀ ਦਲ ਉੱਪਰ ਕੇ ਸਾਹਮਣੇ ਆਊਗਾ ਬਿਲਕੁਲ ਜੇਕਰ ਆਈਜੀਪੀਸੀ ਦੇ ਚੋਣਾਂ ਹੁੰਦੀਆਂ ਨੇ ਜੀ ਉਹ ਕਿਸ ਤਰ੍ਹਾਂ ਦੇਖੂਗੀ ਸਿੱਖ ਕੌਮ ਸਿੱਖ ਪੰਥ ਕਿਸ ਤਰ੍ਹਾਂ ਦੇਖੂਗਾ ਜੀ ਜੇਕਰ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਹੁੰਦੀ ਹੈ ਤਾਂ ਸਿੱਖ ਬੰਧ ਆਪਣਾ ਦੇਖ ਕੇ ਵਧੀਆ ਮੈਂਬਰਾਂ ਨੂੰ ਚੁਣੂਗਾ ਤਾਂ ਜੋ ਇਸ ਤਰ੍ਹਾਂ ਜੋ ਸ਼੍ਰੋਮਣੀ ਕਮੇਟੀ ਦੇ ਕਬਜ਼ਾ ਹੈ ਉਹ ਹਟਾਇਆ ਜਾ ਸਕੇ ਬਿਲਕੁਲ ਜਿਸ ਤਰ੍ਹਾਂ ਕਿ ਐਜਪੀਸੀ ਦੇ ਪ੍ਰਧਾਨ ਜਿੱਧਰ ਧਾਮੀ ਵੱਲੋਂ ਵੀ ਅਸਤੀਫਾ ਦਿੱਤਾ ਗਿਆ ਉਹਦੀ ਵੀ ਕਾफी ਚਰਚਾਾਂਵਾਂ ਥੀਆਂ ਉਹਦੇ ਵੀ ਕਿਸੇ ਕਿਸ ਤਰ੍ਹਾਂ ਦਾ ਕੋਈ ਦਬਾਅ ਪਾਇਆ ਜਾ ਰਿਹਾ ਸੀ ਇਸ ਫੈਸਲੇ ਨੂੰ ਲੈ ਕੇ ਇਹ ਤਾਂ ਧਾਮੀ ਸਾਹਿਬ ਇਹ ਦੱਸ ਸਕਦੇ ਨੇ ਪਰ ਮੈਨੂੰ ਜਿੱਥੇ ਤੱਕ ਲੱਗਦਾ ਹੈ ਕਿ ਉਹਨਾਂ ਨੇ ਆਪਣੀ ਜ਼ਮੀਰ ਨੂੰ ਦੇਖਦੇ ਹੋਏ ਇੱਕ ਲਿਮਟ ਹੁੰਦੀ ਹੈ ਵੀ ਉਦੋਂ ਵੱਧ ਮੈਂ ਕੰਮ ਨਹੀਂ ਕਰ ਸਕਦਾ ਇਹ ਦੇਖਦੇ ਉਹਨਾਂ ਨੇ ਅਸਤੀਫਾ ਦੇ ਦਿੱਤਾ